ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸੀਨੀਅਰ ਅਫਸਰਸ ਵੱਲੋਂ ਚੈਕਿੰਗ ਤੇ ਕੈਸ ਆਪਰੇਸ਼ਨ ਚੱਲ ਰਹੇ ਹੈ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਸੀਨੀਅਰ ਅਫਸਰਸ ਆਪਣੇ ਫੀਲਡ ਏਰੀਆ ਦੇ ਵਿੱਚ ਹੈਗੇ ਹੈ ਤੇ bus stand, railway station, airport, ਹੋਰ ਵੀ ਜਿਹੜੀ ਵਾਈਟਲ ਇੰਸਟਾਲੇਸ਼ਨਸ ਵਾਲੀ ਬਿਲਡਿੰਗਸ ਹੈਗੀਆਂ, ਜਿ- ਜਿਵੇਂ ਕਿ ਸੈਸ਼ਨਸ ਕੋਰਟ ਹੋ ਗਈ, ਡੀਐਸਸੀ ਹੋ ਗਈ ਜਾਂ ਹੋਰ ਵੀ ਕੋਈ ਸਰਕਾਰੀ ਬਿਲਡਿੰਗ ਹੋ ਗਈ, ਪ੍ਰਾਈਵੇਟ ਹੋ ਗਈ, ਮਾਲਸ ਹੋ ਗਏ, ਉੱਥੇ ਪ੍ਰੋਪਰ ਕੈਸ ਆਪਰੇਸ਼ਨ ਚੱਲ ਰਹੇ ਹੈ ਤੇ ਸਾਡੀ sniffer dog, anti sabotage team ਤੇ ਹੋਰ ਸਾਰੇ ਜਿਹੜੇ ਸਾਡੇ ਆਪਣਾ ਹੈਲਪਿੰਗ ਹੈਂਡਸ ਹੈਗੇ ਆ, ਜਿਹੜੇ ਕਿ ਸ਼ੱਕੀ ਵਸਤੂਆਂ ਨੂੰ ਡਿਟੈਕਟ ਕਰਦੇ ਆ, ਔਰ ਉਹ ਵੀ ਉਹਨਾਂ ਦੀ ਵੀ ਅਸੀਂ ਟੀਮਸ ਬਣਾਈ ਹੈ। ਤੇ ਕਮਿਸ਼ਨਰ ਸਾਹਿਬ ਆਪ ਖੁਦ ਕੱਲ ਰੇਲਵੇ ਸਟੇਸ਼ਨ ਦੀ ਉਹਨਾਂ ਨੇ ਚੈਕਿੰਗ ਕੀਤੀ ਸੀ ਤੇ ਅੱਜ ਵੀ ਕਮਿਸ਼ਨਰ ਸਾਹਿਬ ਤੋਂ ਲੈ ਕੇ ਕਨਸਟੇਬਲਰੀ ਲੈਵਲ ਤੱਕ ਸਾਰੇ ਹੀ ਆਪਣੇ ਅਫਸਰ ਫੀਲਡ ਵਿੱਚ ਹੀ ਨੇ ਜੀ। ਤੇ ਵੱਖ-ਵੱਖ ਥਾਵਾਂ ਤੇ ਸਾਡੇ ਨਾਕਾਬੰਦੀ ਚੱਲ ਰਹੀ ਹੈ, twenty four hour round the clock ਨਾਕਾਬੰਦੀ ਹੈ ਤੇ ਸਾਨੂੰ ਸੀਪੀਓ ਵੱਲੋਂ, ਚੰਡੀਗੜ੍ਹ ਵ- ਵੱਲੋਂ ਵੀ ਐਕਸਟਰਾ ਫੋਰਸ ਮਿਲੀ ਹੈ ਤੇ ਜਿਹੜੇ ਸਾਡੇ ਹੈਗੀ ਹੈ ਟੀਮਸ ਆਪਣਾ, ਜਿਹੜੇ ਸਾਡੀ ਫੋਰਸ ਹੈ ਦਫ਼ਤਰਾਂ ਦੀ, ਉਹ ਵੀ ਅਸੀਂ ਦਫ਼ਤਰਾਂ ਦੀ ਮਿਨੀਮਲ ਫੋਰਸ ਕਰਕੇ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੀਲਡ ਦੇ ਵਿੱਚ ਫੋਰਸ ਨੂੰ ਭੇਜਿਆ।